ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨਾਂ ਅਤੇ ਕੇਂਦਰ ਸਰਕਾਰ ਵਿਚਾਲੇ ਬਾਈ ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ, ਜਿਸ ਲਈ ਕਿਸਾਨਾਂ ਵੱਲੋਂ ਤਿਆਰੀਆਂ ਮੁਕੰਮਲ ਹਨ ਅਤੇ ਇਸ ਵਾਰ ਇੱਕ ਪਾਸੜ ਨਿਬੇੜਾ ਕੀਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੀ ਲਗਾਤਾਰ ਵਿਗੜਦੀ ਜਾ ਰਹੀ ਹੈ ਅਤੇ ਕਿਸਾਨਾਂ ਦਾ ਸੰਘਰਸ਼ ਵੀ ਲਗਾਤਾਰ ਲੰਮਾ ਖਿੱਚਦਾ ਜਾ ਰਿਹਾ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਸਾਨੀ ਅੰਦੋਲਨ ਦੇ ਸ਼ਹੀਦ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਬਰਸੀ ਤੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਸ਼ੁਭਕਰਨ ਸਿੰਘ ਦੀ ਬਰਸੀ ਮਨਾਈ ਗਈ ਹੈ ਅਤੇ ਇਕੱਠ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਪਹੁੰਚੀਆਂ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਉਹਨਾਂ ਕਿਹਾ ਕਿ ਪਹਿਲਾਂ ਸਾਡਾ ਪੱਚੀ ਕਿਸਾਨਾਂ ਦਾ ਜਥਾ ਦਿੱਲੀ ਵੱਲ ਕੂਚ ਕਰੇਗਾ, ਜਿਸ ਬਾਰੇ ਸਪਸ਼ਟ ਹੈ। ਬਾਕੀ ਕੱਲ੍ਹ ਕੇਂਦਰ ਸਰਕਾਰ ਨਾਲ ਮੀਟਿੰਗ ਦੇ ਵਿੱਚ ਜੇਕਰ ਮੰਗਾਂ ਸੰਬੰਧੀ ਕੋਈ ਨਿਬੇੜੇ ਵੱਲ ਗੱਲ ਹੋਵੇਗੀ ਤਾਂ ਉਹਨਾਂ ਹਾਲਾਤਾਂ ਵਿੱਚ ਸਾਡੇ ਦੋਵੇਂ ਫੋਰਮ ਇਹਦੇ ਤੇ ਵਿਚਾਰ ਕਰ ਲੈਣਗੇ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਪਹਿਲਾਂ ਵੀ ਮੀਟਿੰਗ ਵਿੱਚ ਦੋਵਾਂ ਫੋਰਮਾਂ ਵੱਲੋਂ ਚੌਦਾਂ ਕਿਸਾਨ ਗਏ ਸਨ ਅਤੇ ਹੁਣ ਵੀ ਇਸ ਤਰ੍ਹਾਂ ਹੀ ਮੀਟਿੰਗ ਵਿੱਚ ਹਿੱਸਾ ਲਿਆ ਜਾਵੇਗਾ। ਕਿਸਾਨ ਆਗੂ ਨੇ ਕਿਹਾ ਕਿ ਕੱਲ੍ਹ ਕੇਂਦਰੀ ਖੇਤੀਬਾੜੀ ਮੰਤਰੀ ਕਿਸਾਨਾਂ ਨਾਲ ਚੰਡੀਗੜ੍ਹ ਵਿੱਚ ਮੀਟਿੰਗ ਕਰਨ ਲਈ ਆ ਰਹੇ ਹਨ, ਜੋ ਕਿ ਤਿੰਨ ਵਾਰ ਦੇ ਮੁੱਖ ਮੰਤਰੀ ਵੀ ਰਹੇ ਹਨ ਤੇ ਉਹਨਾਂ ਕੋਲ ਵੱਡਾ ਤਜਰਬਾ ਵੀ ਹੈ। ਪੰਧੇਰ ਨੇ ਕਿਹਾ ਕਿ ਕੱਲ੍ਹ ਕਿਸਾਨ ਨਿਬੇੜੇ ਵਾਲੇ ਪਾਸੇ ਫੈਸਲਾ ਕਰਕੇ ਆਉਣਗੇ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਕੱਲ੍ਹ ਵਾਲੀ ਮੀਟਿੰਗ ਵਿੱਚ ਪੋਜ਼ੀਟਿਵ ਢੰਗ ਨਾਲ ਜਾਵਾਂਗੇ। ਉਹਨਾਂ ਇਸ ਮੌਕੇ ਉਹਨਾਂ ਲੋਕਾਂ ਨੂੰ ਵੀ ਜਵਾਬ ਦਿੱਤਾ ਜਿਹੜੇ ਕਿਸਾਨਾਂ ਨੂੰ ਵਿਹਲਾ ਕਹਿੰਦੇ ਹਨ। ਉਹਨਾਂ ਕਿਹਾ ਕਿ ਇਹ ਕਹਿਣ ਵਾਲੇ ਲੋਕ ਚਾਰ ਦਿਨ ਉਹਨਾਂ ਕੋਲ ਆ ਜਾਣ, ਪਤਾ ਲੱਗ ਜਾਵੇਗਾ ਕਿ ਕਿਸਾਨ ਕਿੰਨੇ ਵਿਹਲੇ ਹਨ।
ਅੱਜ ਕਿਸਾਨ ਲਹਿਰ ਦੇ ਸ਼ਹੀਦਾਂ ਨੂੰ ਸਜਦਾ ਕੀਤਾ, ਚਾਹੇ ਦਿੱਲੀ ਅੰਦੋਲਨ ਪਹਿਲੇ ਦੇ ਸ਼ਹੀਦ ਸੀਗੇ ਸੱਤ ਸੌ ਤੀਹ, ਦਿੱਲੀ ਅੰਦੋਲਨ ਦੋ ਦੇ ਲਗਭਗ ਪੰਤਾਲੀ ਸ਼ਹੀਦ ਹੋ ਗਏ ਆ, ਸ਼ਹੀਦ ਸ਼ੁਭਕਰਨ ਸਿੰਘ। ਤੋਂ ਸਾਰੇ ਸ਼ਹੀਦਾਂ ਨੂੰ ਅੱਜ ਸਜਦਾ ਕੀਤਾ ਵਾ ਔਰ ਅਹਿਦ ਕੀਤਾ ਵਾ ਵੀ ਜਿੰਨਾ ਕਾਰਜਾਂ ਕਰਕੇ ਸ਼ਹੀਦੀਆਂ ਹੋਈਆਂ ਸੀ ਉਹ ਕਾਰਜ ਹਜੇ ਅਧੂਰੇ ਆ ਤੇ ਉਹਨਾਂ ਨੂੰ ਪੂਰਾ ਕਰਨ ਤੱਕ ਜਿਹੜਾ ਵਾ ਅੰਦੋਲਨ ਅਸੀਂ ਜਾਰੀ ਰੱਖਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਪੰਜੀ ਦਾ ਜਥਾ ਵਾ ਉਹ ਜਾਊਗਾ, ਉਹ ਚ ਕੋਈ ਕਨਫਿਊਜ਼ਨ ਨਹੀਂ ਹੈਗੀ। ਹਾਂ, ਇੱਕ ਗੱਲ ਜ਼ਰੂਰ ਆ, ਜੇ ਸਰਕਾਰ ਕੱਲ ਵਾਲੀ ਮੀਟਿੰਗ ਦੇ ਵਿੱਚ ਕੋਈ ਨਿਬੇੜੇ ਵਾਲੇ ਪਾਸੇ ਜਾਂਦੀ ਆ ਜਾਂ ਗੱਲਬਾਤ ਅੱਗੇ ਤੁਰਦੀ ਹੈਗੀ ਆ, ਉਹਨਾਂ ਹਾਲਤਾਂ ਵਿੱਚ ਸਾਡੇ ਦੋਵੇਂ ਫੋਰਮ ਇਹਦੇ ਤੇ ਵਿਚਾਰ ਕਰ ਲੈਣਗੇ। ਔਰ ਜਿਹੜਾ ਪੈਨਲ ਸਾਡਾ ਜਾਣਾ ਵਾ ਕੱਲ ਵਾਲੀ ਮੀਟਿੰਗ ਦੇ ਵਿੱਚ, ਉਹਦੇ ਵਿੱਚ ਮੇਰਾ ਨਾਂ ਹੈਗਾ ਇੱਕ ਆਪਣੇ ਜਸਵਿੰਦਰ ਸਿੰਘ ਜੀ ਲੌਂਗੋਵਾਲ, ਬੀਕੇਯੂ ਏਕਤਾ ਆਜ਼ਾਦ, ਮਨਜੀਤ ਸਿੰਘ ਜੀ ਰਾਏ ਬੀਕੇਯੂ ਦੁਆਬਾ, ਬਲਵੰਤ ਸਿੰਘ ਜੀ ਬਹਿਰਾਮ ਕੇ ਬੀਕੇਯੂ ਬਹਿਰਾਮ ਕੇ, ਬੀਬੀ ਸੁਖਵਿੰਦਰ ਕੌਰ ਜੀ ਬੀਕੇਯੂ ਕ੍ਰਾਂਤੀਕਾਰੀ, ਦਿਲਬਾਗ ਸਿੰਘ ਜੀ ਗਿੱਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਰਣਜੀਤ ਸਿੰਘ ਜੀ ਰਾਜੂ ਜੀਕੇਐਸ ਰਾਜਸਥਾਨ, ਓਂਕਾਰ ਸਿੰਘ ਜੀ ਪੰਘਾਲਾ ਕਿਸਾਨ ਮਜ਼ਦੂਰ ਹਿਤਕਾਰੀ ਸਭਾ, ਪਰਮਜੀਤ ਸਿੰਘ ਜੀ ਐਮਪੀ ਤੋਂ ਨੇ, ਰਾਸ਼ਟਰੀ ਕਿਸਾਨ ਸੰਗਠਨ ਮੱਧ ਪ੍ਰਦੇਸ਼ ਤੇ ਬਿਹਾਰ, ਪੀਟੀ ਜ਼ੋਨ ਬੀਕੇਯੂ ਕੇਰਲਾ, ਮਲਕੀਤ ਸਿੰਘ ਗੁਲਾਮੀਵਾਲਾ ਕਿਸਾਨ ਮਜ਼ਦੂਰ ਮੋਰਚਾ, ਤੇਜਵੀਰ ਸਿੰਘ ਜੀ ਪੰਜੋਖੜਾ, ਬੀਕੇਯੂ ਸ਼ਹੀਦ ਭਗਤ ਸਿੰਘ ਹਰਿਆਣਾ, ਜੰਗ ਸਿੰਘ ਜੀ ਭਨੇੜੀ, ਬੀਕੇਯੂ ਭਨੇੜੀ, ਸਤਨਾਮ ਸਿੰਘ ਜੀ ਬਹਿਰੂ, ਇੰਡੀਅਨ ਫਾਰਮਰ ਐਸੋਸੀਏਸ਼ਨ। ਤੋਂ ਇਹ ਲਗਭਗ ਚੌਦਾਂ ਨਾਂ ਨੇ ਜਿਹੜੇ ਅਸੀਂ ਕੱਲ ਵਫਦ ਦੇ ਰੂਪ ਵਿੱਚ ਸਰਕਾਰ ਨਾਲ ਗੱਲਬਾਤ ਕਰਨ ਜਾਣਾ ਹੈਗਾ ਵਾ। ਔਰ ਸਾਡੇ ਵੱਲੋਂ, ਕਿਸਾਨ ਆਗੂਆਂ ਵੱਲੋਂ ਮੀਡੀਆ ਦਾ ਸਵਾਲ ਹੁੰਦਾ ਸੀ, ਪੋਜ਼ਿਟਿਵ ਮਾਈਂਡ ਨਾਲ ਜਾਂਦੇ ਹੈਗੇ, ਕਿਉਂਕਿ ਅਸੀਂ ਸਮਝਦੇ ਹਾਂ ਵੀ ਸੜਕਾਂ ਤੇ ਬਹਿਣਾ ਤੇ ਅੰਦੋਲਨ ਕਰਨਾ ਸੌਖਾ ਕੰਮ ਨਹੀਂ ਹੈਗਾ। ਜਿਹੜੇ ਇਹ ਕਹਿੰਦੇ ਆ ਨਾ ਕਿਸਾਨ ਮਜ਼ਦੂਰ ਵਿਹਲੇ ਆ, ਉਹ ਚਾਰ ਦਿਨ ਸੜਕ ਤੇ ਆ ਜਾਣ, ਆਪੇ ਪਤਾ ਲੱਗ ਜੂਗਾ ਵੀ ਕਿੰਨਾ ਕੁ ਵਿਹਲ ਹੁੰਦਾ ਵਾ। ਤੋ ਅਸੀਂ ਪੂਰੇ ਦੇਸ਼ ਦੇ ਹਿੱਤ ਲਈ, ਕਿਸਾਨਾਂ ਮਜ਼ਦੂਰਾਂ ਦੀ ਹਿੱਤ ਲਈ ਇੱਥੇ ਬੈਠੇ ਹੋਏ ਆ। ਅਸੀਂ ਵੀ ਚਾਹੁੰਦੇ ਆਪਣੇ ਪਰਿਵਾਰਾਂ 'ਚ ਮੁੜ ਕੇ ਜਾਈਏ, ਆਪਣੇ ਘਰਾਂ ਦੇ ਕਾਰੋਬਾਰ ਕਰੀਏ। ਤੋ ਅਸੀਂ ਇਸ ਮਾਈਂਡ ਨਾਲ ਹੀ ਜਾਣਾ ਹੈਗਾ ਵਾ ਵੀ ਸਰਕਾਰ ਗੱਲਬਾਤ ਦਾ ਨਿਬੇੜਾ ਕਰੇ। ਕੱਲ ਖੇਤੀਬਾੜੀ ਮੰਤਰੀ ਜੀ ਆ ਰਹੇ ਨੇ, ਸ਼ਿਵਰਾਜ ਚੌਹਾਨ ਜੀ, ਤਿੰਨ ਵਾਰ ਦੇ ਮੁੱਖ ਮੰਤਰੀ ਨੇ, ਬੜਾ ਤਜਰਬਾ ਉਹਨਾਂ ਦਾ ਆਪਣਾ। ਮੈਂ ਕਹਿੰਦਾ ਪ੍ਰਧਾਨ ਮੰਤਰੀ ਜੀ ਨਾਲ, ਗ੍ਰਹਿ ਮੰਤਰੀ ਜੀ ਨਾਲ ਗੱਲ ਕਰਕੇ ਆਉਣ ਔਰ ਇਸ ਅੰਦੋਲਨ ਨੂੰ ਨਿਬੇੜੇ ਵਾਲੇ ਪਾਸੇ ਲੈ ਕੇ ਜਾਣ, ਜੋ ਅਸੀਂ ਸਮਝਦੇ ਹੈਗੇ ਹਾਂ। ਔਰ ਅਸੀਂ ਹਾਂ ਪੱਖੀ ਹੋਵਾਂਗੇ। ਅਸੀਂ ਪੋਜ਼ਿਟਿਵ ਢੰਗ ਨਾਲ ਦੋਵੇਂ ਫੋਰਮ ਸੋਚ ਰਹੇ ਹਾਂ। ਸਾਡਾ ਪੋਜ਼ਿਟਿਵ ਮਾਈਂਡ ਆ ਔਰ ਗੱਲਬਾਤ ਜੇ ਲੋਕਾਂ ਦੇ ਦਬਾਅ 'ਚ ਸ਼ੁਰੂ ਕੀਤੀ ਆ ਤੇ ਨਿਬੇੜੇ ਵਾਲੇ ਪਾਸੇ ਵੀ ਲੈ ਕੇ ਜਾਈਏ। ਇਹ ਤੋਂ ਗਾਂਹ ਜਿਹੜੇ ਸਾਡੇ ਸਾਹਮਣੇ ਆਹ ਕੰਧ ਕੱਢੀ ਹੋਈ ਆ, ਅਸੀਂ ਅੱਜ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਜਿੰਨੀ ਜਲਦੀ ਹੋ ਸਕਦਾ ਉਸ ਕੰਧ ਨੂੰ ਢਾਇਆ ਜਾਵੇ। ਮੋਦੀ ਸਰਕਾਰ ਇਹ ਕੰਧ ਕਿਉਂ ਕੱਢੀ ਆ? ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕਰਨ ਵਾਸਤੇ, ਪੰਜਾਬ ਦੇ ਵਪਾਰੀ ਨੂੰ ਸਾਡੇ ਵਿਰੋਧ ਖੜਾ ਕਰਨ ਵਾਸਤੇ, ਪੰਜਾਬ ਦੇ ਟਰਾਂਸਪੋਰਟਰ ਨੂੰ ਸਾਡੇ ਵਿਰੋਧ ਖੜਾ ਕਰਨ ਵਾਸਤੇ, ਸਥਾਨਕ ਲੋਕਾਂ ਨੂੰ ਤੰਗ ਕਰਨ ਵਾਸਤੇ। ਅਸੀਂ ਚਾਹੁੰਦੇ ਜਿੰਨੀ ਜਲਦੀ ਹੋ ਸਕੇ ਰਾਹ ਖੋਲਿਆ ਜਾਵੇ। ਸਾਡੀ ਮੰਗ ਆ, ਸਾਡਾ ਰਸਤਾ ਰੋਕਣ ਦਾ ਦੋਵਾਂ ਫੋਰਮਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਜੇ ਰਸਤਾ ਰੋਕਿਆ ਤੇ ਇਹਨਾਂ ਨੇ ਰੋਕਿਆ। ਜਦੋਂ ਮਰਜ਼ੀ ਪ੍ਰੈਸ ਆ ਜਾਏ, ਜਿਹੜਾ ਮਰਜ਼ੀ ਬੰਦਾ ਆਵੇ, ਸਾਡੇ ਅੰਦੋਲਨ ਕਰਕੇ ਕੋਈ ਗੱਡੀ ਨਹੀਂ ਰੁਕਦੀ। ਇਹਦੇ ਦੋਵੇਂ ਪਾਸੇ ਰਾਹ ਚੱਲ ਰਹੇ ਆ। ਇਹਦੇ ਵਿੱਚ ਰੁਕਾਵਟ ਹੈਗੀ ਆ ਤੇ ਆ ਕੰਧ ਹੈਗੀ ਆ। ਔਰ ਸ਼ਾਮ ਨੂੰ ਅਪੀਲ ਆ ਸਾਰੇ ਮੀਡੀਆ ਨੂੰ, ਆਪਣੇ ਆਪਣੇ ਸ਼ਹੀਦਾਂ ਨੂੰ ਸਜਦਾ ਕਰਾਂਗੇ, ਸ਼ਹੀਦ ਸ਼ੁਭਕਰਨ ਨੂੰ। ਅਸੀਂ ਇੱਕ ਕਿਲੋਮੀਟਰ ਦਾ ਪਿੱਛੋਂ ਕੈਂਡਲ ਮਾਰਚ ਲੈ ਕੇ ਆਵਾਂਗੇ। ਸ਼ਾਮ ਨੂੰ ਛੇ ਵਜੇ ਕੈਂਡਲ ਮਾਰਚ ਹੋਊਗਾ, ਸਾਰੇ ਲੀਡਰ ਸਾਹਿਬਾਨ ਹੋਣਗੇ ਔਰ ਉਸ ਕੈਂਡਲ ਮਾਰਚ ਨੂੰ ਵੀ ਜ਼ਰੂਰ ਕਵਰੇਜ ਦਿੱਤੀ ਜਾਵੇ। ਧੰਨਵਾਦ।